ਮੈਂ ਭੁਪਿੰਦਰ ਸਿੰਘ ਬੋਦਲਾ, ਜਨਰਲ ਸਕੱਤਰ, ਪੰਜਾਬ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ। ਅੱਜ ਜੋ ਸਾਰੀਆਂ ਜਥੇਬੰਦੀਆਂ ਤੇ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਪਾਰਟੀਆਂ ਜਿਹੜੀਆਂ, ਉਹਨਾਂ ਨੇ ਘੋਰ ਨਿੰਦਾ ਕੀਤੀ ਹੈ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੀ, ਕਿਉਂਕਿ ਉਹਨਾਂ ਨੇ ਮਜ਼੍ਹਬੀ ਸਿੱਖ ਵਾਲਮੀਕੀਆਂ ਦੇ ਮਾਣ ਸਨਮਾਨ ਨੂੰ ਬੜੀ ਵੱਡੀ ਢਾਹ ਲਾਈ ਹੈ। ਦੇਸ਼ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ, ਜਿਹੜੇ ਬਹੁਤ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਐਮ ਏ ਕੀਤੀ ਔਰ ਅੱਠ ਵਾਰੀ ਐਮ ਪੀ ਲੋਕ ਸਭਾ ਮੈਂਬਰ ਬਣੇ। ਤਾਂ ਰਾਜਾ ਵੜਿੰਗ ਕਹਿੰਦਾ ਜੀ ਇੱਕ ਮਜ਼੍ਹਬੀ ਸਿੱਖ ਸਮਾਜ ਦਾ ਕਾਲਾ ਜਿਹਾ ਬੰਦਾ ਬੂਟਾ ਸਿੰਘ, ਜਿਹੜਾ ਸੀਰੀ ਲੱਗਿਆ ਹੁੰਦਾ ਸੀ, ਪੱਠੇ ਪਾਉਂਦਾ ਹੁੰਦਾ ਸੀ, ਉਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਮੈਂ ਦੱਸ ਦੇਣਾ ਚਾਹੁੰਦਾ ਰਾਜਾ ਵੜਿੰਗ ਨੂੰ ਕਿ ਕਾਂਗਰਸ ਨੇ ਉਸ ਨੂੰ ਗ੍ਰਹਿ ਮੰਤਰੀ ਉਹਦੀ ਕਾਬਲੀਅਤ ਦੇਖ ਕੇ, ਉਹਦੀ ਮਿਹਨਤ ਦੇਖ ਕੇ ਬਣਾਇਆ, ਨਾ ਕਿ ਖਾਨਾ ਪੂਰਤੀ ਕੀਤੀ ਹੈ। ਔਰ ਦੂਸਰੀ ਗੱਲ, ਬੇਨਤੀ ਮੇਰੀ ਇਹ ਹੈ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਕਿ ਸਾਰੀਆਂ ਹੀ ਪਾਰਟੀਆਂ, ਬਹੁਜਨ ਵੀ ਉਹਨਾਂ ਨਕਸ਼ੇ ਕਦਮਾਂ ਤੇ ਚੱਲਦੀ ਹੈ ਕਿ ਸਾਡੇ ਨਾਲ ਵਿਤਕਰੇਬਾਜ਼ੀ ਕਰਨ ਦੇ ਵਿੱਚ ਉਹ ਵੀ ਪਿੱਛੇ ਹੈ ਨਹੀਂ ਗੀ। ਜਿਵੇਂ ਕਿ ਸਾਢੇ ਬਾਰਾਂ ਪਰਸੈਂਟ ਤੇ ਮੁੱਦੇ ਤੇ ਜੋ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਸੀਗਾ, ਤਾਂ ਬਹੁਜਨ ਸਮਾਜ ਪਾਰਟੀ ਦੀ ਪ੍ਰਧਾਨ ਕੁਮਾਰੀ ਮਾਇਆਵਤੀ ਜੀ ਅਤੇ ਆਜ਼ਾਦ ਚੰਦਰ ਸ਼ੇਖਰ ਆਜ਼ਾਦ ਸਮਾਜਵਾਦੀ ਪਾਰਟੀ ਨੇ ਅੱਜ ਤੋਂ ਇੱਕ ਸਾਲ ਪਹਿਲਾਂ ਭਾਰਤ ਬੰਦ ਦਾ ਸੱਦਾ ਦਿੱਤਾ ਸੀ। ਜੇਕਰ ਬਹੁਜਨ ਸਮਾਜ ਪਾਰਟੀ ਸਾਡੀ ਆਬਾਦੀ ਦੇ ਹਿਸਾਬ ਨਾਲ ਜਿਹੜੀ ਸਾਡੀ ਮਾਨਯੋਗ ਕੋਰਟ ਨੇ ਹਿੱਸੇਦਾਰੀ ਦਾ ਫੈਸਲਾ ਲਿਆ, ਉਸ ਦਾ ਵਿਰੋਧ ਕਰਦੀ ਹੈ, ਤਾਂ ਕੀ ਅਸੀਂ ਸੋਚ ਲਾਂਗੇ ਕਿ ਬਹੁਜਨ ਸਮਾਜ ਪਾਰਟੀ ਸਵਰਨ ਜਾਤੀਆਂ ਦੇ ਠਾਕਰਾਂ ਨੂੰ, ਯਾਦਵਾਂ ਨੂੰ, ਬ੍ਰਾਹਮਣਾਂ ਨੂੰ, ਜੱਟਾਂ ਨੂੰ ਬਰੋਬਰਤਾ ਦੇ ਦੂਗੀ?
ਤੇ ਬਹੁਜਨ ਭਗਤ ਕਹਿੰਦੇ ਆ ਜੀ ਕਿ ਤੁਸੀਂ ਬਹੁਜਨ ਦੇ ਨਾਲ ਰਲੋ ਤਾਂ ਤੁਹਾਡੇ ਤੇ ਅਟੈਕ ਹੋਣੇ ਬੰਦ ਹੋ ਜਾਣਗੇ। ਇਹ ਅਟੈਕ ਸਾਰੀਆਂ ਪਾਰਟੀਆਂ ਸਾਡੇ ਤੇ ਕਰਦੀਆਂ। ਜੇ ਅਸੀਂ ਆਪਦੇ ਮਾਣ ਸਨਮਾਨ ਨੂੰ ਬਰਕਰਾਰ ਰੱਖਣਾ ਹੈ ਤਾਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਨੂੰ ਮਜ਼੍ਹਬੀ ਸਿੱਖ ਵਾਲਮੀਕੀਆਂ ਨੂੰ ਭਾਈਚਾਰਕ ਸਾਂਝ ਬਣਾਉਣੀ ਅਤੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।